ਆ ਜਾਓ।
ਲੈ ਐਂ ਕਰਦੀ ਆ, ਬਚਨੋਂ ਕੋਲੇ ਜਾ ਕੇ ਆਉਣੀ ਆ, ਪਤਾ ਨੀ ਕੀ ਕਰਦੀ ਹੋਊਗੀ। ਨਹੀਂ ਦੇਖਦੀ ਆ, ਕੁਛ ਨਹੀਂ ਹੁੰਦਾ, ਚਾਰ ਲਾਈਆਂ ਭਜਾਈਆਂ ਕਰਕੇ ਆਉਣੀ ਆ। ਕਿੰਨਾ ਕੁਛ ਲੈ ਕੇ ਆਈਆਂ ਨੀਆਂ, ਮੈਨੂੰ ਤਾਂ ਆਪ ਰੀਝ ਜੀ ਹੋ ਗਈ।
ਚਲੋ।
ਲੈ ਆ ਆਉਂਦੀ ਹੈ ਬਚਨੋਂ, ਦੋ ਚਾਰ ਚੁਗਲੀਆਂ ਲੈ ਕੇ ਆਈ ਹੋਊਗੀ, ਸੰਦੇਹੀ ਆ ਜਾਂਦੀ ਹੈ ਮੇਰੇ ਕੋਲ।
ਚਲੋ।
ਨੀ ਜਗੀਰੋ, ਨੀ ਆ ਗਈ, ਨੀ ਠੀਕ ਆ, ਨੀ ਤਕੜੀ ਐ?
ਲੈ ਆ ਵੀ ਗਈ ਭੈਣੇ।
ਨੀ ਮੇਰੀ ਗੱਲ ਸੁਣਨੀ, ਨੀ ਅੱਜ ਤਾਂ ਸਾਡੇ ਵਾਲਾ ਚਾਰ ਵਜੇ ਦਾ ਹਲ ਜੋੜ ਕੇ ਲੈ ਕੇ ਗਿਆ।
ਨੀ ਤੂੰ ਸੰਦੇਹੀ ਆ ਗਈ ਅੱਜ।
ਨੀ ਮੈਂ ਤਾਂ ਸੁਨੇਹਾ ਭੈਣੇ ਤਾਂ ਆ ਗਈ।
ਕੰਮ ਨਿਬੇੜਿਆ ਹੀ?
ਨੀ ਮੈਂ ਤਾਂ ਕੰਮ ਤਾਂ ਭੈਣੇ ਖੂਹ ਚ ਡਿੱਗੇ ਜਾ ਕੇ, ਕੰਮ ਤਾਂ ਤੈਨੂੰ ਪਤਾ ਹੀ ਐ, ਕੰਮ ਪਿੱਛੇ ਤਾਂ ਰੋਜ਼ ਡਾਂਗ ਖੜਕਦੀ ਐ ਮੇਰੇ ਤੇ। ਨੀ ਮਰ ਜਾ
ਉਹ ਤਾਂ ਮੈਨੂੰ ਪਤਾ ਹੀ ਹੈ, ਤੂੰ ਕੰਮ ਤਾਂ ਘੱਟ ਹੀ ਕਰਕੇ ਰਾਜੀ ਆ।
ਨੀ ਮੇਰੇ ਤਾਂ ਨਾ ਪਰਸੋਂ ਮਰ ਜਾਣੇ ਨੇ ਮਾਰ ਮਾਰ ਕੇ ਪੁੜੇ ਸੇਕ ਤੇ। ਹੁਣ ਤੂੰ ਮੈਨੂੰ ਆਏ ਦੱਸ, ਕੁੜੇ ਤੁਹਾਡੇ ਵੀ ਬਲਾਂ ਚੀਕਾਂ ਜਿਹੀਆਂ ਵੱਜੀ ਜਾਂਦੀਆਂ ਸੀ।
ਨੀ ਤੂੰ ਮੇਰੀ ਕੀ ਸੁਣਦੀ ਆ, ਸਾਡੇ ਵਾਲੇ ਨੇ ਮੈਨੂੰ ਬਥੇਰਾ ਕੁੱਟਿਆ।
ਨੀ ਭੈਣੇ ਮੇਰੀ ਗੱਲ ਸੁਣ, ਇੱਕ ਤਾਂ ਤੈਨੂੰ ਪਤਾ ਹੁਣ ਚੁਗਲੀਆਂ ਬਿਨਾਂ ਆਪਣਾ ਤਾਂ ਦੋਨੇ ਭੈਣਾਂ ਦਾ ਢਿੱਡ ਪਾਟਣ ਤੇ ਹੋ ਜਾਂਦਾ। ਤੇ ਭੈਣੇ ਨੀ ਮੈਂ ਕੀ ਕਰਾਂ ਹੁਣ, ਮੇਰੀ ਗੱਲ ਸੁਣ ਲੈ ਕੁੜਿਆ, ਸੜਿਆ ਜਿਹਾ ਸੂਟ ਸਾਢੇ ਚਾਰ ਸਾਲ ਹੋ ਗਏ ਪਾਏ ਨੂੰ, ਇੱਥੇ ਟਾਕੀ ਲਾ ਲਈ ਕਦੇ ਉੱਥੇ ਟਾਕੀ।
ਨੀ ਭੈਣੇ ਤੇਰਾ ਤਾਂ ਬਾਲਾ ਹੋ ਜਾਂਦਾ ਗਾ, ਪੁੱਛੀ ਨਾ।
ਕੁੜੇ ਮੈਂ ਮਰ ਜਾ, ਤੜਕੇ ਹਲ ਜੋੜ ਲੂ, ਉੱਠ ਮਗਰ ਤੇ ਉੱਡ ਜਾਂਦਾ। ਨੀ ਮੇਰੀ ਗੱਲ ਸੁਣ, ਆ ਆਪਣੇ ਗੁਆਂਢਣਾ ਸੀਤੋ ਤੇ ਪ੍ਰੀਤੋ ਗਈਆਂ ਸੀ, ਕਿੰਨਾ ਕੁਛ ਲੈ ਕੇ ਆਈਆਂ।
ਹੋਰ ਨੀ ਭੈਣੇ, ਮੈਂ ਵੀ ਦੇਖਿਆ ਸੀ ਬਲਾਂ ਸੂਟ ਲਿਆਈਆਂ ਨੇ, ਇੰਨੇ ਸੂਟ ਲੈ ਕੇ ਆਈਆਂ, ਆਪਾਂ ਤਾਂ ਦੋਨੇ ਨੀ ਜਾਂਦੀਆਂ ਬਾਜ਼ਾਰ।
ਨੀ ਨੀ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਨਹੀਂ ਤਾਂ ਆਪਾਂ ਚੁਗਲੀਆਂ ਕਰਦੀਆਂ ਜਾਵਾਂਗੀਆਂ, ਕਾਲਜਾ ਜਿਹਾ ਠਰ ਦੂ। ਨੀ ਭੈਣੇ ਤੇਰੇ ਬਲਾਂ ਵੱਜੀਆਂ, ਮੈਨੂੰ ਤਾਂ ਬਲਾਂ ਤਰਸ ਆਈ ਜਾਵੇ।
ਨੀ ਬਥੇਰੀਆਂ ਵੱਜੀਆਂ, ਪਰ ਤੇਰੇ ਨਾਲੋਂ ਘੱਟ ਵੱਜੀਆਂ ਸੀ ਥੋੜੀਆਂ ਜਿਹੀਆਂ।
ਨੀ ਮੇਰੇ ਹੋਰ ਮੇਰੇ ਤਾਂ ਮਰ ਜਾਣਾ, ਹੱਡ ਸੇਕ ਦਿੰਦਾ ਹੈ। ਹੁਣ ਨੀ ਭੈਣੇ ਆਖੇਗੀ, ਕਹਿੰਦੀ ਸਾਡੇ ਤਾਂ ਨਾ ਕੰਚ ਦੇ ਗਲਾਸ ਫੁੱਟ ਗਏ ਦੋ। ਮੈਨੂੰ ਤਾਂ ਭੈਣੇ ਕਹਿੰਦਾ ਨਾ ਪਹਿਲਾਂ ਤਾਂ ਲੈਣ ਵੀ ਨਹੀਂ ਦਿੰਦਾ ਸੀਗਾ ਉਹ ਸਟੀਲ ਦੇ ਸੜੇ ਜਿਹੇ ਗਲਾਸ। ਹੁਣ ਤੈਨੂੰ ਪਤਾ ਆਪਾਂ ਤਾਂ ਪੁਰਾਣੇ ਜ਼ਮਾਨੇ ਦੀਆਂ ਜੰਮੀਆਂ, ਹੁਣ ਅੱਜ ਕੱਲ੍ਹ ਦੇ ਭੈਣੇ ਉਹਨਾਂ 'ਚ ਤਾਂ ਭੈਣੇ ਸਾਡੇ ਉਹ ਪਤਾ ਨਹੀਂ ਕੈਨੇਡਾ ਸਲੇਡਾ ਵਾਲੇ ਪਤਾ ਨਹੀਂ ਕੌਣ ਆ ਗਏ।
ਹੂੰ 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 ਹਾਂ।
ਤੇ ਭੈਣੇ ਜਦੋਂ ਮੈਂ ਫੜਾਏ ਉਹਨਾਂ ਨੂੰ ਪਾਣੀ, ਉਹਨਾਂ ਨੇ ਤਾਂ ਨੱਕ ਮਾਰ ਕੇ ਪੀਤਾ।
ਹੂੰ
ਤੇ ਮੈਨੂੰ ਕੀ ਬੋਲਦੇ ਆ ਨਾ, ਤੁਹਾਡੇ ਉਹ ਨੀ ਕਲੰਚ ਦੇ ਗਲਾਸ। ਮੈਂ ਆਖਿਆ ਉਹ ਕੀ ਹੋਏ?
ਹੂੰ ਹੂੰ ਹੂੰ
ਮੈਂ ਤਾਂ ਭਾਈ ਮੈਂ ਆਖਿਆ ਹੁਣ ਮੈਂ ਜਾਵਾਂ ਤਾਂ ਜਾਵਾਂ ਕਿੱਧਰ, ਤੇ ਹੱਦ ਹੋ ਗਈ।
ਹਾਂ।
ਐਨੇ ਤਾਂ ਭਾਈ ਭਾਈ ਆਇਆ ਸਾਈਕਲ ਵਾਲਾ।
ਨੀ ਫੇਰ ਮੈਨੂੰ ਸੂਟਾਂ ਦੀ ਗੱਲ ਤਾਂ ਅੱਧੇ ਵਿਚਾਲੇ ਛੱਡਤੀ ਤੂੰ, ਆਹ ਸਾਈਕਲਾਂ ਦੀ ਗੱਲ ਪਹਿਲਾਂ ਦੱਸਣ ਲੱਗ ਗਈ।
ਨੀ ਸੂਟਾਂ ਦੀ ਵੀ ਸੁਣ ਲਾ, ਨੀ ਤੂੰ ਮੇਰੀ ਗੱਲ ਸੁਣ, ਨੀ ਭੈਣੇ ਐਡੀ ਪੰਡ ਲੀੜਾਂ ਦੀ ਲੈ ਕੇ ਆਈਆਂ।
ਤੇ ਆਪਾਂ ਨੀ ਜਾਣਾ ਲੈਣ?
ਨੀ ਮੇਰਾ ਤਾਂ ਦੇਖ ਦੇਖ ਕੇ ਮੈਂ ਤੈਨੂੰ ਕੀ ਦੱਸਾਂ, ਪੀਲਾ ਉੱਠ ਖੜਿਆ, ਢਿੱਡ ਦੁਖਣ ਲੱਗ ਗਿਆ ਉਹਨਾਂ ਦਾ ਸੂਟ ਦੇਖ ਕੇ।
ਹੁਣ ਮੈਨੂੰ ਐ ਦੱਸ ਵੀ ਤੂੰ ਜਾਏਂਗੀ ਲੈਣ?
ਨੀ ਜਾਊਂਗੀ ਤਾਂ ਹੈਗੀ, ਹੁਣ ਮੈਂ ਤਾਂ ਨਾ ਪਹਿਲਾਂ ਤਾਂ ਪੈਸਾ ਨਹੀਂ ਸੀ ਕੋਲੇ, ਤੈਨੂੰ ਪਤਾ ਭੈਣੇ ਜਿਹਨੇ ਖੱਦਰ ਦੇ ਲੀੜੇ ਪਾ ਕੇ ਹੰਢਾਏ ਹੁਣ ਉਹ ਮੈਨੂੰ ਕਿੱਥੋਂ ਦੇ ਦੂਗਾ ਪੈਸੇ।
ਕਿੱਦੇ ਜਾਏਂਗੀ? ਤੇ ਫੇਰ ਤੇ ਹੁਣ ਕਿੱਥੋਂ ਆ ਗਏ ਤੇਰੇ ਕੋਲ ਪੈਸੇ?
ਨੀ ਪੈਸੇ ਹੱਟੀ ਤੇ ਦੋ ਗੱਟੇ ਕਣਕ ਦੇ ਵੇਚ ਕੇ ਆਈ ਆਂ।
ਬੂ ਨੀ ਜੇ ਉਹਨੂੰ ਪਤਾ ਲੱਗ ਗਿਆ ਫੇਰ?
ਨੀ ਦੇਖੀ ਜਾਊਗੀ ਫਿਰ। ਮੇਰੀ ਗੱਲ ਸੁਣ, ਜਿੱਥੇ ਕਿੱਦਾਂ ਦੇ ਹੱਡ ਸੇਕਦਾ ਇੱਕ ਵਾਰੀ ਹੋਰ ਸੇਕ ਦੂਗਾ। ਨੀ ਹੱਡ ਨਹੀਂ ਸੇਕਦਾ ਇਸ ਵਾਰ ਤਾਂ ਮੈਨੂੰ ਐਂ ਲੱਗਦਾ ਮੇਰੇ ਗਲ ਤੇ ਸੋਟੀ ਨਾ ਧਰ ਦੇ ਕਿਤੇ।
ਹੋਰ ਨੀ ਭੈਣੇ, ਮੈਂ ਨੀ ਆਉਂਦੀ ਛਡਾਉਣ ਛਡੂਣ ਫਿਰ।
ਨੀ ਮੈਂ ਤਾਂ ਉਹਨੂੰ ਨਾ ਉਹਨੂੰ ਸਿੰਬਲਾ ਨੂੰ ਕਹਿ ਕੇ ਆਈ ਆਂ, ਭੈਣੇ ਦੱਸ ਦੁੱਸ ਨਾ ਦੇਈ।
ਨੀ ਮੈਂ ਤਾਂ ਐ ਕਹਿੰਨੀ ਆ, ਆਪਣੇ ਵੇਲੇ ਤਾਂ ਕੱਲੇ ਕੁੜੇ ਟੋਫੀਆਂ ਜਿਹੀਆਂ ਹੁੰਦੀਆਂ ਸੀ ਸੰਤਰਿਆਂ ਵਾਲੀਆਂ। ਨੀ ਮੈਂ ਤਾਂ ਅੱਜ ਹੱਟੀ ਤੇ ਜਾ ਕੇ ਦੇਖਿਆ ਭੈਣੇ, ਉੱਥੇ ਤਾਂ ਬਲਾਂ ਕੁਛ ਜਿਹਾ ਕਹੀ ਜਾਂਦੇ ਸੀ, ਨੀ ਕਿੰਨਾ ਕੁਛ ਜਿਹਾ ਲਿਆਈ ਬੈਠਿਆ ਤਾਂ।
ਹੋਰ ਨੀ ਭੈਣੇ, ਆਪਾਂ ਤੇ ਜਾਂਦੀਆਂ ਨੀ, ਵਾਧੂ ਕੁਛ ਆਉਂਦਾ ਹੱਟੀਆਂ ਤੇ ਤਾਂ ਹੁਣ।
ਨੀ ਤੂੰ ਐਂ ਕਰ ਫੇਰ, ਹੁਣ ਮੇਰੀ ਗੱਲ ਸੁਣ, ਤੇਰੇ ਕੋਲੇ ਕੋਈ ਪੈਸੇ ਕਿੰਨੇ ਕੁ ਪਏ ਨਾ?
ਹੂੰ। ਨੀ ਮੇਰੇ ਕੋਲ ਤਾਂ ਥੋੜੇ ਜਿਹੇ ਆ, ਸਾਡੇ ਵਾਲਾ ਤਾਂ ਆਪ ਮੈਨੂੰ ਦਿੰਦਾ ਨੀ ਹੈਗਾ।
ਨੀ ਮੈਂ ਤਾਂ ਤੈਨੂੰ ਐਂ ਕਹਿਨੀ ਆ, ਮੰਡੀ ਤਾਂ ਆਪਾਂ ਵਗ ਜਾਂਗੀਆਂ, ਐਂ ਕਰਾਂਗੀਆਂ ਫੇਰ ਆਪਾਂ ਤਾਂ ਤੁਰ ਕੇ ਵਗ ਜਾਂਗੀਆਂ।
ਨੀ ਭੈਣੇ, ਮੈਂ ਨੀ ਜਾਂਦੀ ਹੈਗੀ, ਤੂੰ ਹੀ ਵਗ ਜੀ, ਤੂੰ ਹੀ ਲਿਆ ਦੀ ਮੈਨੂੰ ਸੂਟ।
ਨੀ ਬੱਸ ਤਾਂ ਆਪਣੇ ਜਾਂਦੀ ਨੀ, ਇੱਕ ਤਾਂ ਬੱਸ ਜਾਂਦੀ ਆ ਪਿੰਡ ਚੋਂ।
ਨਾ ਨੀ ਭੈਣੇ, ਮੈਂ ਨੀ ਜਾਂਦੀ, ਮੈਨੂੰ ਤਾਂ ਡਰ ਲੱਗਦਾ ਕਿਤੇ ਆ ਕੇ ਮੈਨੂੰ ਫੇਰ ਢਾਹ ਲੇ। ਮੈਂ ਨੀ ਜਾਂਦੀ ਹੈਗੀ, ਤੂੰ ਕੱਲੀ ਵਗ ਜੀ।
ਨੀ ਹੋਰ ਮੈਂ ਤਾਂ ਹੁਣ ਐ ਸੰਸਾ ਕਰਦੀ ਆ, ਨੀ ਵਗ ਤਾਂ ਜਾਵਾਂਗੀਆਂ ਭੈਣੇ, ਆਵਾਂਗੀਆਂ ਕਾਹਤੇ?
ਉਹੀ ਤਾਂ ਗੱਲ ਆ ਭੈਣੇ, ਤੂੰ ਤਾਂ ਛਿੱਤਰ ਖਾਣੇ ਆ ਕਿ ਮੇਰੇ ਪਵਾਏਂਗੀ। ਤੂੰ ਕੱਲੀ ਵਗ ਜੀ, ਇੱਕ ਸੂਟ ਮੈਨੂੰ ਲਿਆ ਦੀ, ਪੈਸੇ ਲੈ ਜੀ।
ਨੀ ਕੁਛ ਨੀ ਹੁੰਦਾ, ਤੂੰ ਮੇਰੇ ਨਾਲ ਜੇ ਵਗ ਜੀ। ਨੀ ਭੈਣੇ, ਮੈਨੂੰ ਤਾਂ ਟਿਕਟ ਵੀ ਨੀ ਕਟਾਉਣੀ ਆਉਂਦੀ ਹੁਣ ਤਾਂ, ਟਿਕਟ ਟੁਕਟ ਜੀ ਕਹਿੰਦੀਆਂ ਕਿ ਭੈਣੇ ਟਿਕਟ ਟੁਕਟ ਜੀ ਲੱਗਦੀ ਐ। ਆਪਣੇ ਵੇਲੇ ਤਾਂ ਭੈਣੇ ਬੱਸ ਲੱਗੀ ਸੀਗੀ ਭੈਣੇ, ਇੱਕ ਵਾਰੀ ਕੰਜਰ ਨਾਲ ਚੜ ਗਈ ਮੈਂ ਤਾਂ ਬੱਸ ਤਾਂ ਭੈਣੇ, ਇੱਥੇ ਧੱਕਾ ਲਾ ਕੇ ਹੋ ਉੱਥੇ ਲਹਿਰੀ ਤੱਕ ਧੱਕਾ ਲਾ ਕੇ ਤੋਰ ਕੇ ਲੈ ਕੇ ਗਏ। ਮੈਂ ਉਹਨੂੰ ਆਖਿਆ ਵੇ ਮੇਰੀ ਗੱਲ ਸੁਣ, ਆਪਾਂ ਬੱਸ ਨੂੰ ਧੱਕਾ ਲਾ ਕੇ ਲਈ ਜਾਂਦੇ ਆ, ਆਪਾਂ ਖਾਲੀ ਤੁਰ ਕੇ ਵਗ ਜਾਂਦੇ ਆ। ਕਹਿੰਦਾ ਬੱਸ ਦਾ ਉਹੀ ਗੱਲ ਫਿਰ ਬੱਸ ਦਾ ਚਾਅ, ਕਹਿੰਦਾ ਬੱਸ ਤੇ ਚੜ ਕੇ ਚੱਲਾਂਗੇ। ਵੀਰ ਬੱਸ ਤੇ ਚੜ੍ਹਦੇ ਚੜ੍ਹਦੇ ਤਲਵੰਡੀ ਤੁਰ ਕੇ ਹੀ ਪਹੁੰਚ ਗਏ।
ਨਾ ਤੂੰ ਤੂੰ ਕਿਸੇ ਨੂੰ ਘਰੇ ਦੱਸਤਾ ਵੀ ਤੂੰ ਜਾਏਂਗੀ ਉੱਥੇ ਬਜ- ਹੱਟੀ ਤੇ ਬਾਜ਼ਾਰ 'ਚ?
ਨੀ ਭੈਣੇ, ਦੱਸ ਕੇ ਮੈਂ ਪੰਗਾ ਲੈਣਾ? ਤੈਨੂੰ ਪਤਾ ਹੈ ਮੇਰੀ ਤਾਂ ਸੱਸ ਇੰਨੀ ਭੈੜੀ ਐ। ਨੀ ਮੈਂ ਤਾਂ ਨਾ ਆ ਚੁੰਨੀ ਵੀ
ਨਾ ਫਿਰ ਸੱਸ ਨੂੰ ਕੀ ਕਹਿ ਕੇ ਜਾਏਂਗੀ ਵੀ ਕਿੱਥੇ ਜਾਨੀ ਆ? ਪੁੱਛੂਗੀ ਤਾਂ ਤੈਨੂੰ ਹੈਗੀ।
ਨੀ ਆਪਾਂ ਐ ਕਹਿ ਦਾਂਗੀਆਂ ਆਪਾਂ ਬਾਬੇ ਕੋਲੇ ਜਾਂਦੀਆਂ ਪੁੱਛ ਲੈਣ, ਉਹ ਬਾਬਾ ਕੁੱਤੇ ਮਾਰ ਨੀ ਬੈਠਾ ਆ ਖੇਤਾਂ 'ਚ, ਉਹਦੇ ਕੋਲੇ ਵਗ ਜਾਂਗੀਆਂ।
ਹਾਂ ਨੀ ਨੀ ਬਾਬੇ ਕੋਲ ਤਾਂ ਸਾਡੇ ਵਾਲੀ ਵੀ ਕੁਛ ਨੀ ਕਹਿੰਦੀ ਬੁੜੀ ਜੀ, ਆਪਾਂ ਵਗ ਚੱਲਾਂਗੇ ਫਿਰ ਤਾਂ।
ਨੀ ਹੋਰ ਮੇਰੀ ਗੱਲ ਸੁਣ, ਇੱਥੋਂ ਕੋਈ ਤਵੀਤ ਲਿਆ ਕੇ ਬਾ ਬੁੜੀ ਦੇ ਮੱਥੇ ਮਾਰਾਂਗੀਆਂ।
ਬਸ ਨੀ ਇੱਥੋਂ ਪਾ ਕੇ ਸਵਾਹ ਜੀ ਉਹੀ ਦੇ ਦੀ ਕਾਗਜ਼ 'ਚ।
ਨੀ ਆਹੋ, ਤੇ ਆਪਾਂ ਤਾਂ ਸੂਟ ਲਿਆਵਾਂਗੀਆਂ, ਮੈਂ ਤਾਂ ਆਹ ਸੂਟ, ਮੈਂ ਤਾਂ ਚੁੰਨੀ ਲਿਆਂਦੀ ਸੀ।
ਤੇ ਜੇ ਆਪਣੇ ਤੋਂ ਪੁੱਛਿਆ ਇਹਨਾਂ ਨੇ ਘਰੇ ਵੀ ਸੂਟ ਕਿੱਥੋਂ ਲਏਗਾ, ਫੇਰ ਕੀ ਕਹਾਂਗੀਆਂ?
ਨੀ ਕੁਛ ਨੀ ਹੁੰਦਾ, ਦੇਖੀ ਜਾਊਗੀ, ਕੇਰਾਂ ਸੂਟ ਤਾਂ ਲਿਆਜੇ। ਨੀ ਭੈਣੇ,
ਨੀ ਭੈਣ, ਤੂੰ ਤਾਂ ਜਮਾ ਨੀ ਡਰਦੀ, ਤੈਨੂੰ ਤਾਂ ਰੋਜ਼ ਡਾਂਗਾ ਪੈਂਦੀਆਂ ਨੇ, ਮੈਨੂੰ ਤਾਂ ਬਾਹਲਾ ਡਰ ਲੱਗਦਾ ਗਾ।
ਨੀ ਮੇਰੀ ਗੱਲ ਸੁਣ ਹੁਣ ਭੈਣੇ, ਦੋ ਮ, ਪੰਜਾਂ ਬਿਸਰ ਗਈਆਂ ਕਿ ਸਦਕੇ ਤੇਰੀ ਢੂਈ ਦੇ। ਭੈਣੇ ਮੈਂ ਤਾਂ ਹੁਣ ਨਾ ਖਾਣ ਦਾ ਸੁਭਾਅ ਪੈ ਗਿਆ। ਨੀ ਮੇਰੀ ਗੱਲ ਸੁਣ, ਹੁਣ ਜੇ ਪੰਜ ਚਾਰ ਦਿਨ ਡੰਡੇ ਮੇਰੇ ਤੇ ਨਾ ਪੈਣ ਨਪੁੱਤੇ ਤਾਂ ਫੇਰ ਉਦੋਂ ਸਰੀਰ ਨੂੰ ਭਾਲ ਆਉਣ ਲੱਗ ਜਾਂਦੀ ਆ।
ਉਹ ਤਾਂ ਮੈਨੂੰ ਪਤਾ, ਤੂੰ ਤਾਂ ਖਾ ਖਾ ਡੰਡੇ ਢੀਠ ਹੋ ਗਈ, ਕੀ ਕਰਾਂਗੇ ਫਿਰ।
ਹੁਣ ਕੀ ਕਰਗੇ ਹੋਰ ਨੀ ਭੈਣ, ਢੀਠ ਜੇ ਹੋਏ ਪਏ ਆ।
ਮੇਰੇ ਤਾਂ ਭੈਣੇ ਕਦੇ ਕਦੇ ਪੈਂਦੀਆਂ, ਤੇਰੇ ਤਾਂ ਰੋਜ਼ ਹੀ ਪੈਂਦੀਆਂ, ਤੇਰੇ ਨਾਲ ਤਾਂ ਰੋਜ਼ ਢਾਈ ਬੈਠਾ ਹੁੰਦਾ।
ਨੀ ਮੇਰੀ ਗੱਲ ਸੁਣ, ਹੁਣ ਮੈਨੂੰ ਤਾਂ ਐ ਲੱਗਦਾ ਆ ਉੱਠ ਤਾਂ ਆਪਣੇ ਦੋਨੇ ਘਰਾਂ 'ਚ ਰਹਿ ਗਏ।
ਕਿਹੜੇ ਉੱਠ ਭੈਣੇ? ਹਾਂ ਨੀ ਭੈਣੇ, ਸੱਚ ਉੱਠ, ਮੈਂ ਤਾਂ ਭੁੱਲ ਹੀ ਗਈ ਸੀ ਉੱਠਣ, ਨੀਰਾ ਵੀ ਪਾਉਣਾ ਭੈਣੇ।
ਨੀ ਹੋਰ
ਤੂੰ ਤਾਂ ਗੱਲਾਂ ਵਾਲੀਆਂ ਮਾਰਦੀ ਆ, ਚੰਗਾ ਹੁਣ ਵਗ ਜਾ ਆਪਦੇ ਘਰੇ।
ਨੀ ਚੰਗਾ, ਮੈਂ ਤਾਂ ਜਾ ਕੇ ਭੈਣੇ ਕੰਮ ਨਿਬੇੜਦੀ ਆ, ਤੇ ਐਂ ਕਰ ਫਿਰ ਤੂੰ ਤਿਆਰ ਤਾਂ ਹੁਣ ਕੀ ਹੋਣਾ ਹੈਗਾ, ਆ ਪਾਟੇ ਜਿਹੇ ਕੱਪੜੇ ਪਾ ਕੇ ਉੱਡ ਜਾਂਗੀਆਂ।
ਨਹੀਂ ਫਿਰ ਸਵੇਰੇ ਚੱਲਾਂਗੀ, ਅੱਜ ਨਹੀਂ ਜਾਂਦੀ ਹੁਣ।
ਨੀ ਮੈਂ ਤਾਂ ਆਹ ਨਾ ਕੰਜਰ ਦੇ ਆਉਂਦੇ ਨੂੰ ਚੁੰਨੀ ਵੀ ਲੁਕੋ ਕੇ ਰੱਖਣੀ ਆ ਆਪਦੀ। ਹੋਰ ਨੀ ਭੈਣੇ, ਚੋਰੋਂ ਲੈ ਕੇ ਆਈ ਸੀਗੀ ਮੈਂ ਤਾਂ।
ਕਿਉਂ, ਇਹ ਇਹ ਕਿੱਥੋਂ ਲਿਆਈ ਸੀ ਤੂੰ? ਚੱਲ ਚੰਗਾ ਲੁਕੋ ਦੇ, ਅੱਜ ਨਹੀਂ ਮੈਂ ਜਾਂਦੀ, ਮੈਂ ਤਾਂ ਸਵੇਰੇ ਜਾਊਂਗੀ।
ਹੋਰ ਨੀ ਉਹ ਤਾਂ ਮਰ ਜਾਣਾ, ਚੌਲ ਰਿੰਨ ਕੇ ਵੀ ਨੀ ਖਾਣ ਦਿੰਦਾ।
ਚੱਲ ਕੋਈ ਨੀ ਕੋਈ ਨੀ, ਵਗ ਜਾ ਵਗ ਜਾ, ਤੂੰ ਤਾਂ ਵਿਹਲੀ ਆ।
ਨਹੀਂ ਚੰਗਾ, ਮੈਂ ਹੁਣ ਚੱਲੀ। ਨਹੀਂ ਵਿਹਲੀ ਕਾਹਨੂੰ ਆ, ਕੰਮ ਤਾਂ ਮੈਨੂੰ ਵੀ ਬਥੇਰੇ ਆ। ਹੁਣ ਮੇਰੀ ਗੱਲ ਸੁਣ ਲੈ, ਕੱਲੇ ਕੰਮ ਦਾ ਕੀ ਕਰਾਂਗੇ? ਜੇ ਦੋ ਗੱਲਾਂ ਕਰਾਂਗਾ ਬਿਨਾਂ ਢਿੱਡ ਪਾਟ ਗਿਆ, ਫੇਰ ਕੀ ਕਰਾਂਗੇ?
ਹੋਰ ਤੇਰੇ ਤਾਂ ਬਾਲਾ ਪਾਟਦਾ। ਜਾ ਵਗ ਜਾ ਵਗ ਜਾ, ਕਿਤੇ ਸੋਡਿਆ ਲਾ ਜੇ ਘਰੇ ਤੇ ਤੇਰੇ ਫੇਰ ਛਿੱਤਰ ਪੈਣ, ਜਾ ਵਗ ਜਾ।
ਨਾ ਭੈਣ, ਨਹੀਂ ਮੇਰੀ ਗੱਲ ਸੁਣ ਲੈ, ਡਾਂਗਾਂ ਤੇਰੇ ਪੈਣ, ਚੀਸ ਮੇਰੇ ਹੱਡਾਂ 'ਚ ਪਵੇ। ਮੈਨੂੰ ਤਾਂ ਭੈਣੇ, ਮੈਂ ਤਾਂ ਸੱਚੀ ਗੱਲ ਆ, ਰਾਤ ਮਸਾਂ ਟਪਾਈ।
ਬਸ ਨੀ ਭੈਣੇ, ਤੂੰ ਤਾਂ ਬਾਹਲੀ ਖਰਾਬ ਆਂਗੀ, ਆਈ ਤਾਂ ਹੈ ਨੀ ਮੈਨੂੰ ਛਡਾਉਣ।
ਨਹੀਂ ਛਡਾਉਣ ਕਿੱਥੋਂ ਆਉਂਦੀ? ਜੇ ਮੈਂ ਤੈਨੂੰ ਛਡਾਉਣ ਆਉਂਦੀ ਤਾਂ ਮੇਰੇ ਤੇ ਵੀ ਪੈਂਦੀਆਂ, ਤੈਨੂੰ ਪਤਾ ਇੱਕ ਦਿਨ ਮੇਰਾ ਇੱਕ ਦਿਨ ਤੇਰਾ, ਡਾਂਗਾਂ ਦੋਨਾਂ ਤੇ ਪੈਂਦੀਆਂ ਆਪਣੇ ਤੇ।
ਬਸ ਨੀ, ਤੂੰ ਤਾਂ ਕਾਹਦੀ ਸਹੇਲੀ ਫਿਰ, ਜਾ ਵਗ ਜਾ, ਚੰਗਾ ਭੱਜ ਜਾ।
ਨਹੀਂ ਕੋਈ ਨਹੀਂ ਭੈਣੇ, ਮੈਂ ਤਾਂ ਹੀ ਪੁੱਛਣ ਆਈ ਸੀ, ਮੈਂ ਕਿਹਾ ਤੇਰੇ ਤੇ ਕਿੰਨੀਆਂ ਕੁ ਪੈ ਗਈਆਂ।
ਆਹੋ, ਸਵਾਦ ਲੈਣ ਆਈ ਸੀ।
ਨਹੀਂ ਆਏ ਤਾਂ ਦੱਸ ਦੇ ਕਾਏ ਵੱਜੀਆਂ ਸੀ।
ਨੀ ਬਸ ਵਗ ਜਾ, ਮੈਨੂੰ ਨੀ ਪਤਾ ਕੈ ਵੱਜੀਆਂ ਸੀ, ਤੂੰ ਸਵਾਦ ਲੈਣ ਆ ਗਈ।
ਨਹੀਂ ਮਰ ਜਾਣੇ ਨੇ, ਪਰਸੋਂ ਮੇਰੇ ਤਾਂ ਅਠਾਰਾਂ ਡਾਂਗਾਂ ਮਾਰੀਆਂ ਗਿਣ ਕੇ।
ਤੂੰ ਤਾਂ ਗਿਣ ਵੀ ਲੈਣੀ ਹੈਗੀ ਭੈਣੇ।
ਨਹੀਂ ਭੈਣੇ, ਮੈਂ ਤਾਂ ਗਿਣਦੀ ਆ, ਹਾਏ ਬੂ ਕਰਦੀ ਗਿਣੀ ਜਾਨੀ ਆ। ਚੰਗਾ ਨਹੀਂ ਚੰਗਾ, ਮੈਂ ਚੱਲੀ ਆ।
ਚੰਗਾ ਨੀ ਵਗ ਜਾ, ਤੂੰ ਹੋਈ ਡਾਂਗਾਂ ਦੀ ਲੈ ਕੇ, ਜਾ ਵਗ ਜਾ।
ਨਹੀਂ ਆਏ ਨਹੀਂ ਆਏ ਕਰ, ਤੂੰ ਤਿਆਰ ਹੋ ਜਾ ਰੋਟੀ ਰੂਟੀ ਖਾ ਕੇ। ਨਹੀਂ ਆਏ ਕਰਾਂਗੀਆਂ ਰੋਟੀ ਰੂਟੀ ਆਪਾਂ ਉੱਥੇ।
ਅੱਜ ਨੀ ਮੈਂ ਜਾਂਦੀ, ਮੈਂ ਤਾਂ ਸਵੇਰੇ ਚੱਲੂੰਗੀ।
ਨਹੀਂ ਸਵੇਰੇ ਨਹੀਂ, ਅੱਜ ਤਾਂ ਸਾਡੇ ਵਾਲਾ ਹਲ ਵਾਹੁਣ ਗਿਆ ਹੈ।
ਤੇ ਫਿਰ ਭੈਣੇ ਅੱਜ ਸਾਡੇ ਵਾਲਾ ਘਰੇ ਪਿਆਗਾ, ਮੈਂ ਨੀ ਜਾਂਦੀ, ਜਾ ਵਗ ਜਾ।
ਨਹੀਂ ਉਹਨੂੰ ਪੁੱਛ ਲਾ, ਐਂ ਕਹਦੇ ਬਾਬੇ।
ਮੈਂ ਨੀ ਪੁੱਛਦੀ ਭੈਣੇ, ਨਾ ਨਾ, ਬਾਬੇ ਕੋਲੋਂ ਜਾਣ ਨੀ ਦਿੰਦਾ, ਤੂੰ ਵਗ ਜਾ, ਮੈਂ ਤਾਂ ਸਵੇਰੇ ਚੱਲੂ, ਜੇ ਚੱਲਣਾ ਹੈ ਵਗ ਜੀ, ਨਹੀਂ ਮੈਂ ਜਾਂਦੀ ਨੀ, ਜਾ ਭੱਜ ਜਾ।
ਨਹੀਂ ਚਾ ਨਹੀਂ ਤੇਰੇ ਬਿਨਾਂ ਨਹੀਂ ਮੈਂ ਜਾਂਦੀ। ਮੇਰੀ ਗੱਲ ਸੁਣ, ਅੱਧੀਆਂ ਚੁਗਲੀਆਂ ਤਾਂ ਬਾਕੀ ਰਹਿ ਗਈਆਂ।
ਚੰਗਾ।
有人。